ਮੈਂ ਪਾਰਟੀ ਹਾਈ ਕਮਾਂਡ ਦਾ ਆਭਾਰ ਵਿਅਕਤ ਕਰਦਾ ਜਿਨ੍ਹਾਂ ਨੇ ਇੱਕ ਵਰਕਰ ਨੂੰ ਮੌਕਾ ਦਿੱਤਾ। ਮੈਂ ਕਦੀ ਆਪਣੇ ਆਪ ਨੂੰ ਐਮਐਲਏ ਨਹੀਂ ਸਮਝਿਆ, ਮੈਂ ਪਾਰਟੀ ਦਾ ਵਰਕਰ ਸਮਝਿਆ। ਮੈਂ ਤਾਂ ਇਸ ਲਈ ਵੀ ਇਹ ਕਹਿੰਦਾ ਵੀ ਜੇ ਪਾਰਟੀ ਹਾਈ ਕਮਾਂਡ ਟਿਕਟ ਜਿਹਨੂੰ ਵੀ ਦੇਗੀ, ਆਪਾਂ ਪਾਰਟੀ ਨਾਲ ਚੱਲਣਾ ਔਰ ਮੋਦੀ ਜੀ ਪ੍ਰਧਾਨ ਮੰਤਰੀ ਬਣਨੇ ਚਾਹੀਦੇ, ਉਹਦੇ ਵਾਸਤੇ ਅਸੀਂ ਜ਼ੋਰ ਲਾਉਣਾ।
ਆਪਾਂ ਕਰ ਥੋੜਾ।
ਹਾਂਜੀ, ਸੰਨੀ ਦਿਓਲ ਦਾ ਨੁਕਸਾਨ ਹੋਏਗਾ ਤੁਹਾਨੂੰ ਜੇ 5 ਸਾਲ ਨਜ਼ਰ ਨਹੀਂ ਆਏ?
ਦੇਖੋ, ਇਹ ਗੱਲ ਤੁਸੀਂ ਹੁਣ ਕਹੇ ਦਿਓ, ਸੰਨੀ ਦਿਓਲ ਜੀ ਨੇ ਆਉਂਦੇ ਰਹੇ ਨੇ, ਇਹ ਨਹੀਂ ਗੱਲ ਵੀ ਨਹੀਂ ਆਉਂਦੇ ਰਹੇ। ਪਹਿਲੇ ਵੀ ਐਮਪੀ ਬੰਦੇ ਕਿੰਨੇ ਆਉਂਦੇ ਰਹੇ ਨੇ, ਲੇਕਿਨ ਠੀਕ ਹੈ, ਕੋਈ ਕਮੀ ਪੇਸ਼ੀ ਰਹੀ ਹੋਈ ਹੈ, ਲੇਕਿਨ ਆਉਣ ਵਾਲੇ ਟਾਈਮ 'ਚ ਅਸੀਂ ਉਹ ਕਮੀਆਂ ਪੇਸ਼ੀਆਂ ਦੂਰ ਕਰਾਂਗੇ। ਜਿਹੜੀ ਜਿਹੜੀਆਂ ਕੋਈ ਕਮੀ ਪੇਸ਼ੀ, ਜੋ ਲੋਕਾਂ ਦੀ ਡਿਮਾਂਡ, ਇੱਕ ਇੱਕ ਡਿਮਾਂਡ ਪੂਰੀ ਕਰਾਂਗੇ। ਔਰ ਤੁਸੀਂ ਦੇਖੋ, ਸੁਜਾਨਪੁਰ 'ਚ ਜਿਸਲੇ ਮੈਂ ਐਮਐਲਏ ਥਾ, ਉਸਲੇ ਦੇਖੋ ਕਿੰਨੇ ਕੰਮ ਹੋਏ ਨਾ। ਕਦੀ ਕਾਲਜ ਨਹੀਂ ਬਣਿਆ ਇੱਥੇ, ਆਈਟੀਆਈ ਬਣਿਆ, ਠੀਕ ਹੈ ਜੀ, ਲੀਚੀ ਜ਼ੋਨ ਬਣਿਆ, ਸਟੇਡੀਅਮ ਬਣਿਆ, ਸਾਰੇ ਕੰਮ ਹੋਏ ਉੱਥੇ ਉਸਲੇ। ਨਵੀਆਂ ਸੜਕਾਂ ਬਣੀਆਂ, ਅੱਜ ਤੇ ਰਿਪੇਅਰ ਵੀ ਸੜਕਾਂ ਹੋਇਆ ਕਰਦੀਆਂ। ਇਸ ਕਰਕੇ ਆਪਣਾ ਕੋਈ ਨੁਮਾਇੰਦਾ ਬਣੇ ਨਾ ਜੀ ਲੋਕਲ, ਜਿੱਦਾਂ ਪਾਰਟੀ ਹਾਈ ਕਮਾਂਡ ਦਾ ਮਨ 'ਚ ਇਹ ਵੀ ਲੋਕਲ ਕੈਂਡੀਡੇਟ ਦੇਣਾ, ਤੇ ਉਹਦੇ ਕੰਮ ਹੋਣੇ ਹੋਣੇ ਨੇ ਔਰ ਲੋਕਾਂ ਦੀ ਹਰ ਇੱਕ ਡਿਮਾਂਡ ਪੂਰੀ ਕਰਾਂਗੇ ਜਿੱਦਾਂ ਮਰਜ਼ੀ ਕਰਕੇ।
ਤੇ ਪੰਜਾਬ 'ਚ ਅੱਜ ਵੀ ਕਿਸਾਨ ਧਰਨੇ ਬੈਠੇ, ਬੀਜੇਪੀ ਨੂੰ ਨੁਕਸਾਨ ਹੋਏਗਾ ਇਹਦਾ?
ਦੇਖੋ, ਆਪਾਂ ਕਿਸਾਨ, ਮੈਂ ਵੀ ਕਿਸਾਨ ਹਾਂ। ਪਾਰਟੀ ਹਾਈ ਕਮਾਂਡ ਨੇ ਪੰਜ ਫਸਲਾਂ ਤੇ ਐਮਐਸਪੀ ਕਿਹਾ ਵੀ ਇਹ ਦੇਣੀ ਹੈ ਔਰ ਉਹ ਪੰਜ ਫਸਲਾਂ ਤੇ ਐਮਐਸਪੀ ਦੇਣ ਦੇ ਵੀ ਤਿਆਰ ਹੈ। ਬਾਕੀ ਹੋਰ ਜਿਹੜੀਆਂ ਫਸਲਾਂ ਕਹਿੰਦੇ ਨਾ, ਅਸੀਂ ਪਾਰਟੀ ਮਤਲਬ ਦਿੱਲੀ ਹਾਈ ਕਮਾਂਡ ਨਾਲ ਗੱਲ ਕਰਨੇ ਆ, ਕਿਸਾਨਾਂ ਦੇ ਅਸੀਂ ਨਾਲ ਹੈ, ਹਮੇਸ਼ਾ ਨਾਲ ਹੈ। ਲੇਕਿਨ ਕੁਝ ਲੋਕ ਪੰਜਾਬ ਦਾ ਮਾਹੌਲ ਖਰਾਬ ਕਰੇ ਕਰਦੇ ਨੇ ਔਰ ਖਾਸ ਕਰ ਦੇਖੋ, ਪੰਜਾਬ ਦਾ ਇੰਨਾ ਬੁਰਾ ਹਾਲ ਅੱਜ, ਕੋਈ ਸਾਰੀ ਇੰਡਸਟਰੀ ਚਲ ਗਈ ਇੱਥੋਂ, ਕੋਈ ਕੰਮ ਨਹੀਂ ਹੋਇਆ ਕਰਦਾ। ਆਪਾਂ ਚਾਹੁੰਦੇ ਹਾਂ ਕਿ ਪੰਜਾਬ 'ਚ ਅਮਨ ਸ਼ਾਂਤੀ ਹੋਣੀ ਚਾਹੀਦੀ ਹੈ। ਡਰੱਗਸ ਦਾ ਦੇਖੋ ਕਿੰਨਾ ਵੱਡਾ ਇਸ਼ੂ ਹੈ, ਆਪਣੇ ਜਿਹੜਾ ਇਹ ਹੈ ਰੇਤ ਬਜਰੀ ਦਾ ਇਸ਼ੂ ਹੈ, ਕੋਈ ਮਸਲਾ ਹੱਲ ਨਹੀਂ ਹੋਇਆ। ਅੱਜ ਆਪਣਾ ਐਮਪੀ ਇੱਥੋਂ ਬਣਦਾ ਤੇ ਕੋਈ ਮੁਸ਼ਕਿਲ ਨਹੀਂ, ਸਾਰੇ ਸੈਂਟਰ ਸਰਕਾਰ ਸਾਡੀ ਬਣਨੀ ਮੋਦੀ ਜੀ ਨੇ।
ਤੇ ਕਿਹੜੇ ਕਿਹੜੇ ਮੁੱਦੇ ਲੈ ਕੇ ਚੱਲੋਗੇ ਹੁਣ?
ਦੇਖੋ, ਸਭ ਤੋਂ ਪਹਿਲੇ ਇਹ ਹੈ ਕਿ ਕੋਈ ਨਾ ਕੋਈ ਹੈਲਥ ਬਾਰੇ ਪੀਜੀਆਈ ਮਿਨੀ ਸੈਂਟਰ। ਮੈਂ ਪਾਰਟੀ ਹਾਈ ਕਮਾਂਡ ਦਾ ਆਭਾਰ ਵਿਅਕਤ ਕਰਦਾ ਜਿਨ੍ਹਾਂ ਨੇ ਇੱਕ ਵਰਕਰ ਨੂੰ ਮੌਕਾ ਦਿੱਤਾ। ਮੈਂ ਕਦੀ ਆਪਣੇ ਆਪ ਨੂੰ ਐਮਐਲਏ ਨਹੀਂ ਸਮਝਿਆ, ਮੈਂ ਪਾਰਟੀ ਦਾ ਵਰਕਰ ਸਮਝਿਆ। ਮੈਂ ਤਾਂ ਇਸ ਲਈ ਵੀ ਇਹ ਕਹਿੰਦਾ ਵੀ ਜੇ ਪਾਰਟੀ ਹਾਈ ਕਮਾਂਡ ਟਿਕਟ ਜਿਹਨੂੰ ਵੀ ਦੇਗੀ, ਆਪਾਂ ਪਾਰਟੀ ਨਾਲ ਚੱਲਣਾ ਔਰ ਮੋਦੀ ਜੀ ਪ੍ਰਧਾਨ ਮੰਤਰੀ ਬਣਨੇ ਚਾਹੀਦੇ, ਉਹਦੇ ਵਾਸਤੇ ਅਸੀਂ ਜ਼ੋਰ ਲਾਉਣਾ।
ਆਪਾਂ ਕਰ ਥੋੜਾ।
ਹਾਂਜੀ, ਸੰਨੀ ਦਿਓਲ ਦਾ ਨੁਕਸਾਨ ਹੋਏਗਾ ਤੁਹਾਨੂੰ ਜੇ 5 ਸਾਲ ਨਜ਼ਰ ਨਹੀਂ ਆਏ?
ਦੇਖੋ, ਇਹ ਗੱਲ ਤੁਸੀਂ ਹੁਣ ਕਹੇ ਦਿਓ, ਸੰਨੀ ਦਿਓਲ ਜੀ ਨੇ ਆਉਂਦੇ ਰਹੇ ਨੇ, ਇਹ ਨਹੀਂ ਗੱਲ ਵੀ ਨਹੀਂ ਆਉਂਦੇ ਰਹੇ। ਪਹਿਲੇ ਵੀ ਐਮਪੀ ਬੰਦੇ ਕਿੰਨੇ ਆਉਂਦੇ ਰਹੇ ਨੇ, ਲੇਕਿਨ ਠੀਕ ਹੈ, ਕੋਈ ਕਮੀ ਪੇਸ਼ੀ ਰਹੀ ਹੋਈ ਹੈ, ਲੇਕਿਨ ਆਉਣ ਵਾਲੇ ਟਾਈਮ 'ਚ ਅਸੀਂ ਉਹ ਕਮੀਆਂ ਪੇਸ਼ੀਆਂ ਦੂਰ ਕਰਾਂਗੇ। ਜਿਹੜੀ ਜਿਹੜੀਆਂ ਕੋਈ ਕਮੀ ਪੇਸ਼ੀ, ਜੋ ਲੋਕਾਂ ਦੀ ਡਿਮਾਂਡ, ਇੱਕ ਇੱਕ ਡਿਮਾਂਡ ਪੂਰੀ ਕਰਾਂਗੇ। ਔਰ ਤੁਸੀਂ ਦੇਖੋ, ਸੁਜਾਨਪੁਰ 'ਚ ਜਿਸਲੇ ਮੈਂ ਐਮਐਲਏ ਥਾ, ਉਸਲੇ ਦੇਖੋ ਕਿੰਨੇ ਕੰਮ ਹੋਏ ਨਾ। ਕਦੀ ਕਾਲਜ ਨਹੀਂ ਬਣਿਆ ਇੱਥੇ, ਆਈਟੀਆਈ ਬਣਿਆ, ਠੀਕ ਹੈ ਜੀ, ਲੀਚੀ ਜ਼ੋਨ ਬਣਿਆ, ਸਟੇਡੀਅਮ ਬਣਿਆ, ਸਾਰੇ ਕੰਮ ਹੋਏ ਉੱਥੇ ਉਸਲੇ। ਨਵੀਆਂ ਸੜਕਾਂ ਬਣੀਆਂ, ਅੱਜ ਤੇ ਰਿਪੇਅਰ ਵੀ ਸੜਕਾਂ ਹੋਇਆ ਕਰਦੀਆਂ। ਇਸ ਕਰਕੇ ਆਪਣਾ ਕੋਈ ਨੁਮਾਇੰਦਾ ਬਣੇ ਨਾ ਜੀ ਲੋਕਲ, ਜਿੱਦਾਂ ਪਾਰਟੀ ਹਾਈ ਕਮਾਂਡ ਦਾ ਮਨ 'ਚ ਇਹ ਵੀ ਲੋਕਲ ਕੈਂਡੀਡੇਟ ਦੇਣਾ, ਤੇ ਉਹਦੇ ਕੰਮ ਹੋਣੇ ਹੋਣੇ ਨੇ ਔਰ ਲੋਕਾਂ ਦੀ ਹਰ ਇੱਕ ਡਿਮਾਂਡ ਪੂਰੀ ਕਰਾਂਗੇ ਜਿੱਦਾਂ ਮਰਜ਼ੀ ਕਰਕੇ।
ਤੇ ਪੰਜਾਬ 'ਚ ਅੱਜ ਕਿਸਾਨ ਧਰਨੇ ਬੈਠੇ, ਬੀਜੇਪੀ ਨੂੰ ਨੁਕਸਾਨ ਹੋਏਗਾ ਇਹਦਾ?
ਦੇਖੋ, ਆਪਾਂ ਕਿਸਾਨ, ਮੈਂ ਵੀ ਕਿਸਾਨ ਹਾਂ। ਪਾਰਟੀ ਹਾਈ ਕਮਾਂਡ ਨੇ ਪੰਜ ਫਸਲਾਂ ਤੇ ਐਮਐਸਪੀ ਕਿਹਾ ਵੀ ਇਹ ਦੇਣੀ ਹੈ ਔਰ ਉਹ ਪੰਜ ਫਸਲਾਂ ਤੇ ਐਮਐਸਪੀ ਦੇਣ ਦੇ ਵੀ ਤਿਆਰ ਹੈ। ਬਾਕੀ ਹੋਰ ਜਿਹੜੀਆਂ ਫਸਲਾਂ ਕਹਿੰਦੇ ਨਾ, ਅਸੀਂ ਪਾਰਟੀ ਮਤਲਬ ਦਿੱਲੀ ਹਾਈ ਕਮਾਂਡ ਨਾਲ ਗੱਲ ਕਰਨੇ ਆ, ਕਿਸਾਨਾਂ ਦੇ ਅਸੀਂ ਨਾਲ ਹੈ, ਹਮੇਸ਼ਾ ਨਾਲ ਹੈ। ਲੇਕਿਨ ਕੁਝ ਲੋਕ ਪੰਜਾਬ ਦਾ ਮਾਹੌਲ ਖਰਾਬ ਕਰੇ ਕਰਦੇ ਨੇ ਔਰ ਖਾਸ ਕਰ ਦੇਖੋ, ਪੰਜਾਬ ਦਾ ਇੰਨਾ ਬੁਰਾ ਹਾਲ ਅੱਜ, ਕੋਈ ਸਾਰੀ ਇੰਡਸਟਰੀ ਚੱਲ ਗਈ ਇੱਥੋਂ, ਕੋਈ ਕੰਮ ਨਹੀਂ ਹੋਇਆ ਕਰਦਾ। ਆਪਾਂ ਚਾਹੁੰਦੇ ਹਾਂ ਕਿ ਪੰਜਾਬ 'ਚ ਅਮਨ ਸ਼ਾਂਤੀ ਹੋਣੀ ਚਾਹੀਦੀ ਹੈ। ਡਰੱਗਸ ਦਾ ਦੇਖੋ ਕਿੰਨਾ ਵੱਡਾ ਇਸ਼ੂ ਹੈ, ਆਪਣੇ ਜਿਹੜਾ ਇਹ ਹੈ ਰੇਤ ਬਜਰੀ ਦਾ ਇਸ਼ੂ ਹੈ, ਕੋਈ ਮਸਲਾ ਹੱਲ ਨਹੀਂ ਹੋਇਆ। ਅੱਜ ਆਪਣਾ ਐਮਪੀ ਇੱਥੋਂ ਬਣਦਾ ਤੇ ਕੋਈ ਮੁਸ਼ਕਿਲ ਨਹੀਂ, ਸਾਰੇ ਸੈਂਟਰ ਸਰਕਾਰ ਸਾਡੀ ਬਣਨੀ ਮੋਦੀ ਜੀ ਨੇ।
ਤੇ ਕਿਹੜੇ ਕਿਹੜੇ ਮੁੱਦੇ ਲੈ ਕੇ ਚੱਲੋਗੇ ਹੁਣ?
ਦੇਖੋ, ਸਭ ਤੋਂ ਪਹਿਲੇ ਇਹ ਹੈ ਕਿ ਕੋਈ ਨਾ ਕੋਈ ਹੈਲਥ ਬਾਰੇ ਪੀਜੀਆਈ ਮਿਨੀ ਸੈਂਟਰ।